ਇਸ ਤੰਦ ਨੂੰ ਦੇਖੋ ਤੁਸੀਂ, ਚੱਲ ਰਿਹਾ ਇਹ, ਦਿਖਾਈ ਦੇ ਰਿਹਾ ਇਹ ਤੰਦ ਚੱਲਦਾ, ਕਿਉਂਕਿ ਇਸ ਤੰਦ ਨੂੰ ਮੈਂ ਡੱਕੇ ਦੇ ਉੱਤੇ ਸਿੱਧਾ ਰੱਖਿਆ ਸੀ ਅਤੇ ਇੰਨਾ ਬੁਲਾਵਾ ਖਾ ਗਿਆ ਇਹ, ਹੌਲੀ ਹੌਲੀ ਹੋਰ ਮੁੜਦਾ ਜਾ ਰਿਹਾ ਤਾਂ ਕਿ ਇਹ ਇਸ ਡੱਕੇ ਨੂੰ ਬਲਾਂਗਲੀ ਪਾ ਲੇ ਅੱਗੇ ਵਧਣ ਵਾਸਤੇ। ਦੇਖੋ, ਇਹ ਵੀ ਇੱਕ ਜਿਉਂਦੀਆਂ ਜਾਗਦੀਆਂ ਚੀਜ਼ਾਂ ਹੈ। ਇਹਨਾਂ ਨੂੰ ਆਪਾਂ ਐਵੇਂ ਨਹੀਂ ਕਹਿ ਸਕਦੇ ਗੇ ਕਿ ਯਾਰ ਬੱਲ ਹੈ, ਇਹ ਜਾਣਦੀ ਨਹੀਂ, ਸਭ ਜਾਣਦੀ ਹੈ, ਇੱਕ ਬੋਲਦੇ ਨਹੀਂ ਇਹ। ਦੇਖੋ ਤੁਸੀਂ, ਮੇਰੇ ਦੇਖਦਿਆਂ ਦੇਖਦਿਆਂ ਨੇ ਤੰਦ ਨੇ ਬੁਲਾਵਾ ਪਾਉਣਾ ਸ਼ੁਰੂ ਕਰਤਾ ਇਸ ਡੱਕੇ ਨੂੰ। ਇਹ ਜੇ ਮੈਂ ਡੱਕਾ ਰੱਖਿਆ ਇਸ ਝਾਫੇ ਦੇ ਵਿੱਚੋਂ, ਇਸ ਨੂੰ ਮੈਂ ਬਿਲਕੁਲ ਸਿੱਧਾ ਰੱਖਿਆ ਸੀ ਇਸ ਦੇ ਉੱਤੇ, ਅਤੇ ਇੰਨਾ ਬੁਲਾਵਾ ਖਾ ਗਿਆ ਤੁਹਾਡੇ ਦੇ ਸਾਹਮਣੇ ਦੇਖਦਿਆਂ ਦੇਖਦਿਆਂ ਇੰਨਾ ਖਾ ਗਿਆ ਹੋਰ। ਵੀਡੀਓ ਬਣਦਿਆਂ ਬਣਦਿਆਂ ਇੰਨਾ ਬੁਲਾਵਾ ਹੋਰ ਖਾ ਗਿਆ ਜੀ ਇਹ। ਦੇਖੋ ਤੁਸੀਂ ਕਰਾਮਾਤ ਦੇਖੋ ਇਹਨਾਂ ਦੀ, ਇਹ ਵੀ ਅੱਗੇ ਵਧਣ ਦਾ ਤਰਲਾ ਮਾਰਦੇ ਆਪ ਸਰੀਰ ਦੇ ਵਿੱਚ। ਦੇਖੋ ਤੁਸੀਂ ਕਿੰਨਾ ਨੇੜੇ ਆ ਗਿਆ ਉਹ, ਉਸੇ 'ਤੇ ਮੈਂ ਆਹ ਮੇਰਾ ਵੀਡੀਓ ਜਿਹੜਾ ਬਣਾਈ ਜਾਂਦਾ। ਦੇਖੋ, ਬਿਲਕੁਲ ਮੈਂ ਸਿੱਧਾ ਤੰਦ ਰੱਖਿਆ ਸੀ ਹੁਣੇ ਆ ਕੇ 1 ਮਿੰਟ ਪਹਿਲਾਂ, ਅਤੇ ਇਹ ਕਿੰਨਾ ਉੱਤੋਂ ਦੀ ਆ ਗਿਆ, ਤੁਹਾਡੇ ਦੇਖਦਿਆਂ ਦੇਖਦਿਆਂ ਬੁਲਾਵਾ ਖਾ ਗਿਆ। ਵੀਡੀਓ ਮੈਂ ਤਾਂ ਬਣਾਇਆ ਵੀ ਇਹਨੂੰ ਮੈਂ ਦੇਖ ਰਿਹਾ ਸਾਂ ਚੱਲਦੇ ਨੂੰ, ਵੀ ਦੇਖੋ, ਮੈਂ ਕਿਹਾ ਇਹ ਵੀ ਇੱਕ ਪ੍ਰਕਿਰਿਆ ਜਿਹੜੀ ਇਹਨਾਂ ਦੀ, ਇਹ ਵੀ ਜਾਣਦੇ ਹੈ ਕਿ ਇੱਥੇ ਸਾਡਾ ਸਿਸਟਮ ਅਸੀਂ ਐਂ ਕਰਨਾ। ਦੇਖੋ ਤੁਸੀਂ ਇਹ ਤੰਦ ਨੂੰ, ਦੇਖੋ ਤੁਸੀਂ ਤੰਦ ਅੱਗੇ ਚੱਲੀ ਜਾਂਦਾ ਹੌਲੀ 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 ਹੌਲੀ। ਦੇਖੋ, ਦੇਖਣ ਵਾਲੀਆਂ ਚੀਜ਼ਾਂ ਇਹ, ਬੱਲਾਂ ਦੇ ਕੋਲੇ ਬਹਿੰਦੇ ਹਾਂ ਉਦੋਂ ਪਤਾ ਲੱਗਦਾ। ਬਿਲਕੁਲ ਸਿੱਧਾ ਤੰਦ ਮੈਂ ਇਸ ਡੱਕੇ ਦੇ ਉੱਤੇ ਰੱਖਤਾ ਸੀ ਚੱਕ ਕੇ, ਅਤੇ ਇੰਨਾ ਬੁਲਾਵਾ ਖਾ ਗਿਆ ਇਹ, ਤੁਹਾਡੇ ਦੇਖਦਿਆਂ ਦੇਖਦਿਆਂ ਖਾ ਗਿਆ। ਹਾਂ, ਮੈਂ ਇਸੇ ਦੇ ਉੱਤੇ ਲਾਈ ਬੈਠਾ। ਵੀਡੀਓ ਮੈਂ ਤਾਂ ਬਣਾਈ ਹੈ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਵੀ ਕੁਛ ਨਾ ਕੁਛ ਜਾਣਦੀਆਂ ਅਤੇ ਪ੍ਰਕਿਰਿਆ ਕਰਦੀਆਂ ਰਹਿੰਦੀਆਂ, ਆਪਣੇ ਅੱਗੇ ਵਧਣ ਦਾ ਪ੍ਰਿਆਸ ਬੱਲਾਂ ਵੀ ਕਰਦੀਆਂ। ਜਦੋਂ ਆਪਾਂ ਚੁੱਪ ਕਰਕੇ ਬਹਿ ਜਾਂਦੇ ਹਾਂ ਨਾ, ਉਦੋਂ ਆਪਣੇ ਪੱਲੇ ਵੀ ਕੱਖ ਨਹੀਂ ਪੈਂਦਾ। ਦੇਖੋ ਤੁਸੀਂ, ਇਸ ਨੇ ਹੁਣ ਬੁਲਾਵਾ ਲਗਭਗ ਇਹ ਨੇੜੇ ਲੈ ਗਈ, ਇਹਨੇ ਪੂਰਾ ਕਰਤਾ ਆਪਦਾ, ਪੂਰਾ ਕਰ ਚੱਲੀ ਇਹ ਡੱਕੇ ਦੇ ਉੱਤੋਂ ਦੀ ਬੁਲਾਵਾ ਪਾ ਚੱਲੀ ਇਹ ਹੈਂ। ਦੇਖੋ, ਉਹ ਡੱਕੇ ਦੇ ਨਾਲ ਜਾਣ ਲੱਗੀ ਜਮਾਂ ਬਿਲਕੁਲ। ਇਹ ਦੂਰੋਂ ਮੈਂ ਸਿੱਧੀ ਰੱਖੀ ਸੀ, ਉਦੋਂ ਦਾ ਵੀਡੀਓ ਬਣਾਉਣ ਲੱਗਿਆ ਤਾਂ ਕਿ ਇਹ ਆਪਾਂ ਇੱਕ ਦੂਜੇ ਨੂੰ ਦੱਸ ਸਕੀਏ ਕਿ ਇਹ ਅੱਗੇ ਵਧਣ ਵਾਸਤੇ ਆਪਣੇ ਲਪੇਟ ਪਾਉਂਦੀਆਂ ਰਹਿੰਦੀਆਂ, ਕਿਉਂਕਿ ਇਹਨਾਂ ਨੇ ਉੱਚਾ ਚੜ੍ਹਨਾ ਹੁੰਦਾ, ਨੀਵਾਂ ਚੱਲਣ ਦਾ ਕੋਈ ਅਸਾਰ ਨਹੀਂ ਗਾ।
ਅੱਜ ਇਹਨਾਂ ਬੱਲਾਂ ਨੂੰ ਮੈਨੂੰ ਲਾਈਆਂ ਨੂੰ, ਯਾਨੀ ਕਿ ਮੈਂ ਉੱਗੀਆਂ ਉਗਾਈਆਂ ਬੱਲਾਂ ਹੀ ਲਿਆਇਆ ਸਾਂ। ਇਹ ਮੈਂ ਲਾਈਆਂ ਸੀਗੀਆਂ ਲਗਭਗ 30 ਤਰੀਕ ਨੂੰ, 28 ਨੂੰ, 28 ਨੂੰ ਲਾਈਆਂ ਸੀ ਅਤੇ ਅੱਜ ਇਹਨਾਂ ਨੂੰ ਹੋ ਗਿਆ ਜੀ 28 ਤਰੀਕ ਨੂੰ ਮਹੀਨਾ ਹੋ ਗਿਆ ਸੀ ਅਤੇ ਆਹ 5 ਦਿਨ ਉੱਤੇ ਹੋ ਗਏ, ਇੱਕ ਮਹੀਨਾ 5 ਦਿਨ ਹੋ ਗਏ ਜੀ ਇਹਨਾਂ ਨੂੰ। ਛੋਟੀਆਂ ਛੋਟੀਆਂ ਬੱਲਾਂ ਮੈਂ ਲਿਆ ਕੇ ਲਾਈਆਂ ਸੀ, ਮੁੱਲ ਲਿਆ ਸਾਂ ਪੱਕਾ ਸਹਾਰਨੇ ਤੋਂ 10 ਰੁਪਈਆਂ ਦੀ ਇੱਕ ਬੱਲ। ਉਹ ਦੇਖੋ ਜੀ, ਬੁਲਾਵਾ ਪੂਰਾ ਕਰ ਗਈ ਉਹ ਬੱਲ ਆਪਦਾ। ਦੇਖੋ ਤੁਸੀਂ, ਚੱਲਦੀ ਦਿਸ ਰਹੀ ਆਪਾਂ ਨੂੰ ਇਹ। ਦੇਖੋ, ਇੱਕ ਇਹਦੇ ਫਲ ਵੀ ਇਹਦੇ ਲੱਗਿਆ ਆ, ਇੱਕ ਕੱਦੂ ਵੀ ਛੋਟਾ ਜਿਹਾ ਉਹ ਇਸ ਪਾਸੇ ਹੋ ਰਿਹਾ, ਇੱਕ ਕੱਦੂ ਵੀ ਲੱਗਿਆ। ਇਸ ਬੁਲਾਵੇ ਨੂੰ ਮੈਂ ਤੁਹਾਨੂੰ ਫੇਰ ਦਿਖਾਉਣਾ, ਇਹਨੇ ਆਪਦਾ ਲਪੇਟ ਪੂਰੀ ਕਰਤੀ ਹੈ। ਆਹ ਮੈਂ ਬੱਲਾਂ ਲਾਈਆਂ, ਇੱਕ ਬੱਲ ਮੇਰੀ ਉਹ ਨਰਮ ਰਹਿ ਗਈ। ਚਾਰ ਬੱਲਾਂ ਇਹ ਲਾਈਆਂ ਮੈਂ ਕੱਦੂਆਂ ਦੀਆਂ, ਇੱਧਰ ਦੋ ਪੇਠੇ ਦੀਆਂ ਲਾਈਆਂ, ਇਹਨਾਂ ਨੂੰ ਵੀ ਮੈਂ ਲਪੇਟਣ ਵਾਸਤੇ ਦੇ ਰੱਖਿਆ ਚਾਪੇ। ਇਹ ਵੀ ਕਰ ਰਹੀਆਂ ਆਪਦੀ ਪ੍ਰਕਿਰਿਆ ਸ਼ੁਰੂ। ਪਰ ਇਹ ਆਹ ਜਿਹੜਾ ਹੈ, ਇਹ ਦੇਖਣ ਵਾਲੀ ਚੀਜ਼ ਹੈ ਇੱਕ, ਇਹਨੇ ਆਪਦੀ ਲਪੇਟ ਪੂਰੀ ਕਰ ਲਈ ਹੁਣੇ ਹੁਣੇ, ਦੇਖਦਿਆਂ ਦੇਖਦਿਆਂ। ਦੇਖੋ ਤੁਸੀਂ, ਇਹ ਨਹੀਂ ਕਿ ਇਹ ਜਾਣਦੇ ਨਹੀਂ, ਜਾਣਦੇ ਸਭ ਕੁਛ ਹੈ। ਇਹ ਗਿਆਨ ਇਹਨਾਂ ਨੂੰ ਵੀ ਹੈ, ਇਹ ਨਹੀਂ ਕਿ ਨਹੀਂ ਹੈ। ਅੱਗੇ ਵਧਣ ਦੇ ਤਰਲੇ ਇਹ ਵੀ ਮਾਰਦੀਆਂ। ਦੇਖ ਤੂੰ ਯਾਰ, ਲਪੇਟ ਪੂਰਾ ਕਰ ਲਿਆ ਉਸਨੇ ਜਮਾਂ। ਮੈਂ ਨੇੜਿਓਂ ਕਰਕੇ ਦਿਖਾ। ਦੇਖੋ ਤੁਸੀਂ, ਜਮਾਂ ਲਪੇਟ ਆਪ ਕੋ ਲਪੇਟ ਕੇ ਲੈ ਗਈ, ਪੂਰਾ ਕਰਤਾ ਇੱਕ ਚੱਕਰ ਉੱਤੋਂ ਦੀ। ਇਹ ਉਹ ਥੱਲੇ ਗਈ, ਹੁਣ ਥੱਲੇ ਜਾਈ ਜਾਂਦੀ ਉਸ ਤੋਂ ਡੱਕੇ ਦੇ ਥੱਲੇ ਪਾਸੇ ਦੀ ਫੇਰ ਹੋ ਗਈ। ਇਹ ਨਹੀਂ ਕਿਸੇ ਪਾਸੇ ਦੀ ਹੋਰ ਹੋ ਜੇ ਇਹ। ਬਹੁਤ ਤਕੜਾ ਕੰਮ ਹੈ।